ਆਹ ਦੇਖ ਲਓ ਵੀਰ ਜੀ, ਆਹ ਹੁਣ ਪਾਈ ਜਾਂਦੇ ਵੀ ਕਣਕਾਂ 'ਚ ਆਪਾਂ ਐਂ ਸਿੱਟ ਦਈਏ, ਫਲਾਨਾ ਸਿੱਟ ਦਈਏ। ਆਹ ਦੇਖੋ ਹੁਣ ਅੱਗੇ ਵੀ ਕਣਕ ਖਾ ਗਏ ਵਿਚਾਰੇ, ਕੀ ਖਾ ਗਏ ਯਾਰ ਇਹ। ਹੁਣ ਇਹ 12-13 ਜੀ ਸੀਗੇ ਤੇ ਆਹ ਦੇਖ ਲਓ, ਪੰਜ ਤਾਂ ਇੱਥੇ ਪਈ ਐ ਤੁਹਾਡੇ ਸਾਹਮਣੇ, ਤੇ ਕੁਛ ਪਤਾ ਨਹੀਂ ਕਿੱਧਰ ਗਏ ਹੋਣਗੇ, ਠੀਕ ਐ। ਹਾਂ, ਤੇ ਦੋ ਤਿੰਨ ਕੁੱਤੇ ਖਾ ਗਏ ਹਜੇ। ਤੇ ਇੰਨੇ ਨੇ ਯਾਰ, ਐਂ ਨਾ ਕਰਿਆ ਕਰੋ ਵੀਰ ਬਣ ਕੇ। ਤੁਹਾਨੂੰ ਵੀ ਪਤਾ ਹੀ ਹੈ ਯਾਰ, ਕਿਸੇ ਦੇ ਪਰਿਵਾਰ ਦਾ ਮੈਂਬਰ ਬਣ ਜੇ ਕਿੰਨਾ ਦੁੱਖ ਆਉਂਦਾ ਜੇ ਮਰ ਗਿਆ ਤਾਂ। ਹੁਣ ਜੇ ਕਿਸੇ ਦੇ ਪਰਿਵਾਰ ਦਾ ਮੈਂਬਰ ਬਣ ਗਿਆ, ਕਿੰਨਾ ਦੁੱਖ ਆਉਂਦਾ, ਤੇ ਉਵੇਂ ਹੀ ਇਹ ਹੁੰਦੇ ਆ ਵਿਚਾਰੇ। ਤੇ ਹੁਣ ਜੇ ਮਾਂ ਪਿਓ ਹੈ ਤਾਂ ਉਹ ਮਰ ਗਿਆ, ਤੇ ਹੁਣ ਵਿਚਾਰੇ ਬੱਚੇ ਕੀ ਕਰਨਗੇ ਗਾਹਾਂ ਇਹਨਾਂ ਦੇ?
ਆਪਣੇ ਕੈਨੇਡਾ ਤੱਕ ਬੈਠੇ ਆ।
ਹਾਂ, ਕਿੰਨੇ ਕਿੰਨੇ ਦੂਰ ਤੱਕ ਭੇਜਦੇ ਆ ਲੋਕ, ਤਾਂ ਸ਼ੌਂਕ ਨਾਲ ਰੱਖਦੇ ਆ, ਤੇ ਆਪਾਂ ਇਹਨਾਂ ਨੂੰ ਉਹ ਕਰੀ ਜਾਂਦੇ ਆ, ਪਾ ਕੇ ਦਵਾਈ ਮਾਰੀ ਜਾਂਦੇ ਆ। ਜੇ ਦਵਾਈ ਪਾਉਣੀ ਹੈ ਕਿਸੇ ਨੇ ਤਾਂ ਤੁਸੀਂ ਵਾਹਣ 'ਚ ਜੇ ਕੋਈ ਖੱਡ ਹੈ ਉਹਦੇ ਵਿੱਚ ਸਿੱਟ ਲਿਆ ਕਰੋ, ਠੀਕ ਹੈ। ਹਾਂ, ਜਾਂ ਹੱਥ ਨੇ ਪਾਇਆ ਕਰੋ, ਤੜਕੇ ਨੂੰ ਚੱਕ ਲੈਣਗੇ। ਵੀ ਯਾਰ ਅਸਲ ਤਾਂ ਮੈਂ ਤਾਂ ਐਂ ਕਹਿਣਾ ਵੀ ਜੇ ਦਵਾਈ ਪਾਉਣੀ ਹੈ ਤਾਂ ਖੜ ਕੇ ਪਾਓ, ਤੇ ਨਹੀਂ ਫਿਰ ਭਾਈ ਆਪਦਾ ਜਿਵੇਂ ਮਰਜ਼ੀ ਹੈ ਕੋਈ ਇਲਾਜ ਕਰੋ ਇਸ ਚੀਜ਼ ਦਾ। ਆਹ ਦੇਖ ਲੈ ਬਾਈ ਹੈ, ਇਹ ਪਾਲਦਾ ਸੀਗਾ, ਬਥੇਰੇ ਦਾਣੇ ਪਾਉਂਦਾ ਇਹ।
ਭਰਾਵਾ, ਇਹ 12-13 ਪੰਚਾਇਤੀ ਤੋਂ ਗਾਹਾਂ ਕਿਤੇ ਆਹ ਸਮਾਨ ਨਹੀਂ ਟੱਪੇ, ਇੱਥੋਂ ਵਿਚਿੱਤਰ ਕੇ ਖੇਤ ਚ ਰਹਿੰਦੇ ਆ ਇਹ, ਇੱਥੋਂ ਇੱਥੇ ਹੀ ਤੁਰੇ ਫਿਰਦੇ ਆ। ਪਹਿਲਾਂ ਇਹਨਾਂ ਦੇ ਆਂਡੇ ਵੀ ਸੀ, ਉਹ ਖਾ ਗਿਆ ਘੁੱਗੂ ਜਾਂ ਪੂੰ ਪੂੰ ਵਾਲਾ।
ਅੱਛਾ।
ਉੱਥੇ ਮਰੂਦਾਂ ਥੱਲੇ ਇਹਨਾਂ ਨੇ ਬੱਚੇ ਕੱਢ ਲਿਆ ਸੀ, ਨਹੀਂ ਇੱਥੇ ਲੇਵੇ ਪਾਉਂਦੇ। ਮੈਂ ਇੱਥੇ ਸਿੱਟ ਦੇਣਾ, ਦਾਣੇ ਦੂਣੇ ਆਉਂਦੇ ਆ, ਇਹ ਰਾਤ ਨੂੰ ਵੀ ਬੋਲਦੇ ਆ ਜਾਂ ਬੇਰੀ ਚ ਜਾਂ ਤੂਤੀ ਚ ਰਹਿੰਦੇ ਆ। ਇੱਥੋਂ ਜਾਂਦੇ ਆ ਵਿੱਚ ਤੇ ਸਿਉਂਕ ਚੁਗਦੇ ਆ ਉੱਥੇ ਉਹ ਤੂੜੀ ਤੇ। ਇੱਥੋਂ ਪਰ ਰਾਤ ਇਹਨਾਂ ਤੋਂ ਚੜ੍ਹੇ ਨਹੀਂ ਗਿਆ ਤਾਂ। ਹਾਂ। ਬਸ ਰਾਤ ਇਹ ਤੇ ਜਦੋਂ ਖਾ ਕੇ ਕੱਲ੍ਹ ਹੱਥ ਦਿਨੇ।
ਨਸ਼ਾ ਹੋ ਗਿਆ ਨਾ ਫਿਰ।
ਹਾਂ, ਫਿਰ ਇਹਨਾਂ ਤੋਂ ਬੇਰੀ ਬੂਰੀ ਤੇ ਨਹੀਂ ਚੜ੍ਹਿਆ ਗਿਆ, ਤੂਤੀ ਇੱਥੇ ਹੀ ਰਹਿ ਗਏ ਇਹ।
ਬਸ ਵਿੱਚ ਹੀ ਰਹਿ ਗਏ, ਕੁੱਤਾ ਖਾ ਗਿਆ।
ਹਾਂ, ਇਹ ਬਾਈ ਅਨਰਥ ਬਹੁਤ ਹੋਈ ਜਾਂਦਾ ਯਾਰ।
ਹੋਰ ਯਾਰ ਵੀਰ ਬਣ ਕੇ ਇਹ ਤਾਂ ਯਾਰ ਨਾ ਕਰੋ ਐਂ। ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਜੇ ਦਵਾਈ ਪਾਉਣੀ ਹੈ ਤਾਂ ਖੱਡ ਖੁੱਡ ਚ ਪਾ ਦਿਆ ਕਰੋ ਯਾਰ। ਹੁਣ ਇਹ ਬੰਦਾ ਕੀ ਕਰੂਗਾ ਦੱਸੋ? ਇਹਨੂੰ ਤਾਂ ਲੈ ਇੰਨਾ ਮੋਹ ਹੈ ਇਹਨਾਂ ਨਾਲ, ਇਹਨਾਂ ਨੂੰ ਦਾਣੇ ਪਾਉਂਦਾ ਹੈ। ਤੇ ਆਪਾਂ ਜੇ ਕਣਕ ਬੀਜੀਏ ਮਾੜੀ ਮੋਟੀ, ਚੱਲ ਖਾ ਜਾਣਗੇ, ਉਹਦੇ ਨਾਲ ਕੀ ਫਰਕ ਪਈ ਯਾਰ ਵੀਰ ਬਣ ਕੇ।
ਸਾਡੇ ਦੇਖ ਲੈ ਯਾਰ, ਘਰੇ ਵੜੀ ਜਾਂਦੇ ਆ, ਦੇਖ ਲੈ ਕਿਹੜੇ ਲੋਟ ਖੱਡਾ ਯਾਰ, ਅਸੀਂ ਵੀ ਧਰਨੇ ਜਾਣ।
ਆਹ ਦੇਖ ਲਓ, ਇਹਦੇ ਕੋਲ ਸਾਰੇ ਸ਼ੌਰ ਹੈ, ਇੱਥੇ ਹੈ। ਇਹ ਨਹੀਂ ਪਾਉਂਦਾ ਦਵਾਈ, ਇਹਦਾ ਦਾਣੇ ਪਾ ਦਿੰਦਾ ਹਜੇ।
ਮੈਨੂੰ ਪਤਾ ਮੈਂ ਕਿਹਾ ਮਣ ਘੱਟ ਹੋ ਜੂ ਯਾਰ, ਕਿੰਨੀ ਸਾਰਿਆਂ ਨੇ ਜਿੰਨਾ ਖਾਂਦੇ।
ਹਾਂ, ਐਂ ਹਾਂ, ਇਹ ਤਾਂ ਹੈ ਹੀ ਯਾਰ।
ਦੇਣਾ ਪਊਗਾ ਬਾਈ।
ਹਾਂ, ਦੇਣਾ ਪਊਗਾ।
ਹਾਂ, ਇਹੀ ਗੱਲ ਨਹੀਂ।
ਇਹ ਤਾਂ ਹੈ।
ਸੋਚ ਕੇ ਚੱਲੋ ਭਰਾਵੋ।
ਹਾਂ, ਵੀਰ ਬਣ ਕੇ ਯਾਰ, ਇਹ ਜ਼ਰੂਰ ਰੱਖੋ।
ਭਰ ਲੈਂਦਾ, ਛਿੱਟਾ ਲਾ ਜਾਂਦਾ ਯਾਰ ਆ ਕੇ, ਮੈਨੂੰ ਤਾਂ ਕੋਈ ਗੱਲ ਤਾਂ ਹੈ ਨਹੀਂ।
ਨਾ, ਨਾ, ਨਾ।
ਕੋਈ ਬਦਾਣਾ ਚੱਕੀ ਫਿਰਦਾ, ਕੋਈ ਕਣਕ ਚੱਕੀ ਫਿਰਦਾ।
ਹੋਰ ਹੁਣ ਜੇ ਪਾਉਣੀ ਹੈ ਦਵਾਈ ਤਾਂ ਹਿਸਾਬ ਨਾਲ ਪਾਓ ਵੀਰ ਬਣ ਕੇ ਯਾਰ। ਜਿਹੜੇ ਜਾਨਵਰ ਮਰ ਗਏ, ਜਾਨਵਰ ਤੁਹਾਨੂੰ ਮੁੜ ਕੇ ਮਿਲਦੇ ਨਹੀਂ ਹਨਾ, ਖਤਮ ਹੋ ਗਏ। ਹੁਣ ਇਹ ਕਿਹੜੇ ਰਹਿ ਗਏ? ਥੋੜ੍ਹੇ ਘਣੇ ਰਹਿ ਗਏ ਬਸ। ਚਲੋ ਜੀ, ਠੀਕ ਹੈ, ਧੰਨਵਾਦ ਜੀ।